ਬਹੁਤ ਹੀ ਸਤਿਕਾਰਯੋਗ ਪਾਤੜਾਂ ਦੇ ਸਾਡੇ ਬੀਜੇਪੀ ਦੇ ਚੋਣ ਦਫ਼ਤਰ ਦੇ ਉਦਘਾਟਨ ਦੇ ਉੱਤੇ ਦਫ਼ਤਰ ਦੇ ਵਿੱਚ ਇਕੱਤਰ ਹੋਈ ਹੋਏ ਸਾਰੇ ਇੱਥੋਂ ਦੇ ਵਸਨੀਕ, ਸਟੇਜ ਤੇ ਸੁਸ਼ੋਭਿਤ ਇੱਕ ਇੱਕ, ਮੈਂ ਨਾਂ ਨਹੀਂ ਲੈਂਦੀ, ਪਰ ਸਾਰੇ ਜੋ ਪ੍ਰਧਾਨ ਸਾਹਿਬ ਨੇ, ਜੋ ਸਾਡੇ ਲੀਡਰ ਨੇ, ਜੋ ਸਾਡੇ ਸਮਰਥਕ ਨੇ, ਸਾਰਿਆਂ ਦਾ ਮੈਂ ਦਿਲੋਂ ਧੰਨਵਾਦ ਕਰਦੀ ਹਾਂ, ਦਿਲੋਂ ਇੱਜ਼ਤ ਕਰਦੀ ਹਾਂ ਕਿ ਤੁਸੀਂ ਭਾਰਤੀ ਜਨਤਾ ਪਾਰਟੀ ਔਰ ਮੇਰੇ ਨਾਲ ਅੱਜ ਇੱਕ ਸਾਥ ਦੇ ਕੇ ਖੜੇ ਹੋਏ ਹੋ ਔਰ ਮੇਰਾ ਹੌਸਲਾ ਬਹੁਤ ਜ਼ਿਆਦਾ ਵਧਾਇਆ ਹੈ ਤੁਸੀਂ ਅੱਜ। ਧੰਨਵਾਦ, ਇੰਨੀ ਤੁਸੀਂ ਗਰਮੀ ਦੇ ਵਿੱਚ ਬੈਠੇ ਰਹੇ। ਮੈਂ ਜ਼ਿਆਦਾ ਲੰਬਾ ਸਮਾਂ ਹੋਰ ਨਹੀਂ ਲੈਣਾ, ਕਿਉਂਕਿ ਘੱਗੇ ਦੇ ਵਿੱਚ ਵੀ ਲੋਕ ਸਾਢੇ ਪੰਜ ਤੋਂ ਉਡੀਕ ਰਹੇ ਨੇ ਮੀਟਿੰਗਾਂ ਤੇ। ਬਹੁਤ ਗੱਲਾਂ ਹੋਈਆਂ ਸਟੇਜ ਤੋਂ, ਇੱਕ ਇੱਕ ਗੱਲ ਤੁਹਾਡੇ ਸਾਹਮਣੇ ਆਈ। ਮੈਂ ਤਾਂ ਇਹੀ ਕਹਿਣਾ ਚਾਹੁੰਦੀ ਹਾਂ ਕਿ ਇਹ ਜਿਹੜੀ ਇਲੈਕਸ਼ਨ ਇੱਕ ਜੂਨ ਨੂੰ ਜਿਸ ਦੀਆਂ ਵੋਟਾਂ ਪੈਣੀਆਂ ਨੇ, ਇਹ ਇੱਕ ਵੱਖਰੇ ਕਿਸਮ ਦੀ ਇਲੈਕਸ਼ਨ ਹੈ। ਇਸ ਇਲੈਕਸ਼ਨ ਦੇ ਵਿੱਚ ਤੁਸੀਂ ਭਾਰਤ ਦਾ ਪ੍ਰਧਾਨ ਮੰਤਰੀ, ਭਾਰਤ ਦੀ ਸਰਕਾਰ ਜਿਹੜੀ ਕਾਨੂੰਨ ਬਣਾਊਗੀ ਤੁਹਾਡੇ ਬੱਚਿਆਂ ਦਾ ਤੁਹਾਡੇ ਭਵਿੱਖ ਬਣਾਉਣ ਦੇ ਲਈ, ਉਹ ਚੁਣਨੀ ਹੈ। ਸੂਬੇ ਦੀ ਸਰਕਾਰ ਹਾਲੇ ਤਿੰਨ ਸਾਲ, ਢਾਈ ਸਾਲ ਹੈਗੀ ਹੈ, ਉਹ ਸਤਾਈ ਦੇ ਵਿੱਚ ਤੁਹਾਡੇ ਸਾਹਮਣੇ ਆਵਾਂਗੇ। ਪਰ ਮੈਂ ਇੰਨਾ ਕਹਿਣਾ ਚਾਹੁੰਦੀ ਹਾਂ ਕਿ ਤੁਸੀਂ ਤੁਲਨਾ ਕਰੋ ਔਰ ਇਹ ਦੇਖੋ ਕਿ ਕਿਹੜਾ ਵਿਅਕਤੀ, ਕਿਹੜੀ ਸਰਕਾਰ ਸਾਡੇ ਬੱਚਿਆਂ ਦਾ ਭਵਿੱਖ ਔਰ ਸਾਡਾ ਭਵਿੱਖ ਬਣਾ ਸਕਦੀ ਹੈ। ਇਹ ਉਹੀ ਕਰ ਸਕਦੀ ਹੈ ਨਰਿੰਦਰ ਮੋਦੀ ਦੀ ਸਰਕਾਰ, ਜਿਹੜੀ ਸਾਡੀ ਸਰਹੱਦਾਂ ਨੂੰ ਸੁਰੱਖਿਅਤ ਰੱਖੇ, ਜਿਹੜੇ ਸਾਡੀ ਆਰਥਿਕ ਸਥਿਤੀ ਸੁਰੱਖਿਅਤ ਰੱਖੇ ਔਰ ਜਿਹੜਾ ਸਾਡਾ ਦਬਦਬਾ, ਬੋਲਬਾਲਾ ਪੂਰੇ ਦੁਨੀਆ ਦੇ ਵਿੱਚ ਬੁਲੰਦ ਰੱਖੇ ਕਿ ਸਾਡੀ ਆਵਾਜ਼ ਸੁਣੀ ਜਾਏ ਉੱਥੇ। ਅਸੀਂ ਦੁਨੀਆ ਦੇ ਵਿੱਚ ਆਬਾਦੀ ਦੇ ਵਿੱਚ ਸਭ ਤੋਂ ਵੱਡਾ ਦੇਸ਼ ਹੈ ਔਰ ਇਸ ਦੇਸ਼ ਨੂੰ ਸੁਰੱਖਿਅਤ ਰੱਖਣ ਦੇ ਲਈ ਬਹੁਤ ਮਜ਼ਬੂਤੀ ਚਾਹੀਦੀ ਹੈ। ਸਾਡੇ ਬੱਚਿਆਂ ਦਾ ਭਵਿੱਖ ਤਾਂ ਬਣੂਗਾ ਜੇ ਇਹ ਸਾਧਨ ਰਹਿਣਗੇ, ਉੱਪਰ ਤੋਂ ਲੈ ਕੇ ਨੀਚੇ ਤੱਕ ਆਉਣਗੇ। ਔਰ ਅੱਜ ਮੈਂ ਇੰਨਾ ਕਹਿਣਾ ਚਾਹੁੰਦੀ ਹਾਂ ਕਿ ਜੋ ਰਿਸ਼ਤਾ ਤੁਹਾਡੇ ਨਾਲ ਪੱਚੀ ਸਾਲਾਂ 'ਚ ਮੇਰੇ ਨਾਲ ਬਣਿਆ ਹੈ, ਮੈਂ ਉਹਦਾ ਧੰਨਵਾਦ ਕਰਦੀ ਹਾਂ।
ਤੁਹਾਡੇ ਤੇ ਤੁਹਾਡੇ ਤੇ ਪੂਰਾ ਭਰੋਸਾ ਹੈ ਮੇਰਾ। ਤੁਸੀਂ ਤੁਹਾਡੇ ਦੁੱਖ ਸੁੱਖ ਚ, ਦੁੱਖ ਸੁੱਖ ਔਖੇ ਸਮੇਂ ਤੇ ਖੜੇ ਰਹੇ, ਇੱਕ ਬੇਟੀ ਦੇ ਨਾਤੇ, ਨਾ ਕਿ ਇੱਕ ਨੂੰਹ ਦੇ ਨਾਤੇ। ਉਹਦਾ ਮੈਂ ਕਦੀ ਦੇਣ ਨਹੀਂ ਦੇ ਸਕਦੀ ਔਰ ਉਹੀ ਮੇਰੀ ਤਾਕਤ ਹੈ ਅੱਜ ਦੇ ਦਿਨ ਦੇ ਵਿੱਚ। ਉਹੀ ਤਾਕਤ ਲੈ ਕੇ ਤੁਹਾਡੇ ਕਨੀ ਆਈ ਹੈ, ਕਿਉਂਕਿ ਇਹ ਕੰਮ ਪਹਿਲੀ ਤੱਕ ਮੇਰਾ ਨਹੀਂ ਹੈ। ਮੈਂ ਤਾਂ ਤੁਹਾਡੇ ਅੱਗੇ ਹੱਥ ਬੰਨ ਕੇ ਬੇਨਤੀ ਕਰ ਸਕਦੀ ਹਾਂ ਕਿ ਇੱਕ ਮੌਕਾ ਮੋਦੀ ਸਰਕਾਰ ਨੂੰ ਦਿਓ ਕਿ ਮੈਂ ਜੋ ਮੋਦੀ ਜੀ ਕਹਿੰਦੇ ਨੇ ਉਹ ਕਰਕੇ ਹਟਦੇ ਨੇ, ਇਹ ਸਾਬਤ ਹੈ। ਔਰ ਅਸੀਂ ਪੰਜਾਬ ਨੂੰ ਉੱਪਰ ਲੈ ਕੇ ਜਾਣਾ ਹੈ, ਨਾ ਕਿ ਝਾੜੂ ਵਰਗਿਆਂ ਵਾਂਗਰ ਰੋਜ਼ ਲੜਾਈ, ਰੋਜ਼ ਲੜਾਈ। ਨੁਕਸਾਨ ਕਿਸ ਦਾ ਹੋ ਰਿਹਾ ਹੈ? ਤੁਸੀਂ ਪਾਰਟੀ ਦੀ ਹਿੱਕ ਦੀ ਗੱਲ ਕਰੋ, ਆਪਣੀ ਗੱਲ ਕਰੋ, ਮੰਗੋ ਜਾ ਕੇ, ਅੱਛੀ ਤਰ੍ਹਾਂ ਮੰਗੋਗੇ ਤਾਂ ਸਭ ਕੁਝ ਮਿਲੂਗਾ। ਪਰ ਰੋਜ਼ ਲੜਾਈ ਇਹ ਨਹੀਂ। ਅਸੀਂ ਆਪਣੀ ਲੀਡਰੀ ਪੈਦਾ ਕਰਨੀ ਹੈ, ਅਸੀਂ ਆਪਣੀ ਪਾਰਟੀ ਪੈਦਾ ਕਰਨੀ ਹੈ। ਕਿਸ ਨੇ ਕਿਹਾ ਕਿ ਸੱਤ ਸੌ ਕਰੋੜ ਰੁਪਇਆ ਤੁਸੀਂ ਆਪਣੇ ਪੋਸਟਰਾਂ ਦੇ ਉੱਤੇ ਲਾਓ, ਆਪਣੇ ਤੁਸੀਂ ਇੱਕ ਜਿਸ ਤਰ੍ਹਾਂ ਫਿਲਮ ਬਣਾਈ ਦੀ ਹੈ ਨਾ, ਹੈ ਤਾਂ ਕਲਾਕਾਰ ਭਗਵੰਤ ਮਾਨ ਜੀ, ਫਿਲਮ ਬਣਾ ਕੇ ਤੁਸੀਂ। ਕੱਲ ਅਸਾਮ ਦਾ ਚੀਫ ਮਿਨਿਸਟਰ ਆਇਆ, ਕਹਿੰਦਾ ਗੁਹਾਟੀ ਦੇ ਵਿੱਚ ਟੈਲੀਵਿਜ਼ਨ ਦੇ ਉੱਤੇ ਭਗਵੰਤ ਮਾਨ ਦੀਆਂ ਪੰਜਾਬ ਦੀਆਂ ਉਪਲਬਧੀਆਂ ਚੱਲ ਰਹੀਆਂ ਨੇ। ਵੀ ਉਹਨਾਂ ਨੂੰ ਕੀ ਹੈ? ਅਸਾਮ ਦੀ ਕੋਈ ਚੀਫ ਮਿਨਿਸਟਰ ਆਪਣੀ ਉਪਲਬਧੀ ਅਸਾਮ ਦੀ ਦੱਸੇ ਇੱਥੇ, ਤਾਂ ਉਹਦਾ ਕੋਈ ਮਾਇਨਾ ਰੱਖਦਾ? ਸਾਨੂੰ ਸਾਡੇ ਟੈਕਸ ਪੇਅਰ ਦਾ ਪੈਸਾ ਲੈ ਕੇ ਤੁਸੀਂ ਆਪਣੀ ਪਾਰਟੀ ਦਾ ਵਾਧਾ ਕਰ ਰਹੇ ਹੋ ਸਾਰੇ ਦੇਸ਼ ਦੇ ਵਿੱਚ ਔਰ ਕਹਿੰਦੇ ਹੋ ਕਿ ਅਸੀਂ ਪੰਜਾਬ ਦੇ ਹੱਕ ਦੇ ਵਿੱਚ ਆਏ। ਡੇਢ ਸੌ ਕਰੋੜ ਰੁਪਇਆ ਲੈ ਕੇ ਮੈਨੇ ਮਲਟੀ ਸਪੈਸ਼ਲਿਟੀ, ਜਿਸ ਤਰ੍ਹਾਂ ਪ੍ਰਾਈਵੇਟ ਫੋਰਟਿਸ ਵਗੈਰਾ ਹੈ, ਰਜਿੰਦਰਾ ਹਸਪੀਟਲ 'ਚ ਬਣਾਇਆ, ਦੁਨੀਆ ਦੀਆਂ ਸਭ ਤੋਂ ਵਧੀਆ ਮਸ਼ੀਨਾਂ। ਪਰ ਦੁੱਖ ਦੀ ਇਹ ਗੱਲ ਹੈ ਕਿ ਜਿਹੜਾ ਲਾਭ ਤੁਹਾਨੂੰ ਮਿਲਣਾ ਚਾਹੀਦਾ ਸੀ ਨਾ, ਉਹ ਨਹੀਂ ਮਿਲ ਰਿਹਾ। ਉੱਥੇ ਡਾਕਟਰ ਉਸ ਲੈਵਲ ਦੇ ਨਹੀਂ, ਉਹ ਪੰਜ ਪੰਜ ਛੇ ਛੇ ਲੱਖ ਰੁਪਏ ਮੰਗਦੇ ਨੇ, ਉਹ ਪ੍ਰਾਈਵੇਟ 'ਚ ਜਾਂਦੇ ਨੇ। ਵੀ ਤੁਸੀਂ ਸੌ ਕਰੋੜ ਹੀ ਘੱਟ ਕਰ ਦਿਓ, ਉਹਨਾਂ ਦੇ ਡਾਕਟਰਾਂ ਦੀਆਂ ਫੀਸ ਦੇ ਦਿਓ। ਆਪਣਾ ਜਿਹੜੀ ਤੂਤੀ ਵਜਾਉਂਦੇ ਹੋ ਨਾ, ਉਸ ਤੋਂ ਸਾਢੇ ਸੱਤ ਸੌ ਕਰੋੜ ਤੋਂ ਸੌ ਕਰੋੜ ਦੀ ਕੱਢ ਕੇ ਤੁਸੀਂ ਤਨਖਾਹਾਂ ਦੇ ਦਿਓ ਕਿ ਕਿਸੇ ਨੂੰ ਪ੍ਰਾਈਵੇਟ ਹਸਪੀਟਲ 'ਚ ਜਾਣ ਦੀ ਲੋੜ ਨਹੀਂ ਹੋਣੀ। ਔਰ ਕਹਿੰਦੇ ਹੋ ਕਿ ਅਸੀਂ ਆਮ ਆਦਮੀ ਕਲੀਨਿਕ ਦੇ ਉੱਤੇ, ਆਮ ਆਦਮੀ ਕਲੀਨਿਕ 'ਚ ਐਸਪਰੋ ਮਿਲਦੀ ਹੈ, ਥੋੜਾ ਜਿਹਾ ਬੁਖਾਰ ਹੋ ਗਿਆ, ਬਲੱਡ ਟੈਸਟ ਹੋ ਗਿਆ। ਭਿਆਨਕ ਬਿਮਾਰੀ ਕਿਹੜੀ ਠੀਕ ਹੋ ਸਕਦੀ ਹੈ ਉੱਥੇ? ਉਹ ਤਾਂ ਸ਼ੁਕਰ ਹੈ ਕਿ ਮੋਦੀ ਜੀ ਨੇ ਆਯੁਸ਼ਮਾਨ ਕਾਰਡ ਦਿੱਤਾ ਹੋਇਆ ਹੈ, ਪੰਜ ਲੱਖ ਹਰ ਸਾਲ, ਜਿਹਦੇ ਨਾਲ ਬੰਦਾ ਜਾ ਕੇ ਪ੍ਰਾਈਵੇਟ 'ਚ ਵੀ ਆਪਣੀ ਕੰਮ ਕਰਾ ਸਕਦਾ ਹੈ। ਇਹ ਗੱਲਾਂ ਪੁੱਛਣ ਵਾਲੀਆਂ ਨੇ। ਬੀਬੀਆਂ ਭੈਣਾਂ ਬੈਠੀਆਂ ਨੇ, ਕਹਿੰਦੇ ਸੀ ਹਜ਼ਾਰ ਹਜ਼ਾਰ ਰੁਪਇਆ ਦਵਾਂਗੇ, ਹੁਣ ਕਹਿੰਦੇ ਫਾਰਮ ਭਰ ਦੋ, ਅਸੀਂ ਬਾਰਾਂ ਸਤੰਬਰ ਦੇ ਮਹੀਨੇ ਤੋਂ ਹਜ਼ਾਰ ਹਜ਼ਾਰ ਰੁਪਇਆ ਦਵਾਂਗੇ। ਕੋਈ ਕਿਸੇ ਨੂੰ ਨਹੀਂ ਘਰ ਨਹੀਂ ਵੜਨ ਦੇਣਾ। ਉਹ ਪਹਿਲੇ ਉਹ ਛੱਬੀ ਹਜ਼ਾਰ ਰੁਪਇਆ ਮੇਰਾ ਲੈ ਕੇ ਆ, ਨਹੀਂ ਤਾਂ ਬੂਹਾ ਮਾਰੋ ਉਹਨਾਂ ਦੇ ਸਿਰ ਤੇ ਕਿ ਨਹੀਂ ਆਣਾ, ਅਸੀਂ ਨਹੀਂ ਲੈਣਾ। ਇਹ ਇਹ ਕੀ ਤਮਾਸ਼ਾ ਬਣਾਇਆ ਹੋਇਆ ਝੂਠ ਬੋਲ ਬੋਲ ਕੇ। ਔਰ ਬੀ ਟੀਮ ਬਣ ਗਏ ਉਸਦੇ ਆਪਣੇ ਕਾਂਗਰਸ ਪਾਰਟੀ ਦੇ। ਇਹ ਆਪ ਬਾਹਰ ਲੜੀ ਜਾਂਦੇ ਐ, ਇੱਥੇ ਇੱਕ ਦੂਜੇ ਨੂੰ ਕਹਿੰਦੇ ਪਿਆਰ ਕਰਦੇ ਆ ਅਸੀਂ। ਸਰਕਾਰ ਬਣੀ, ਕਿਹੜੀਆਂ ਨੀਤੀਆਂ 'ਤੇ ਜਾਣਗੇ? ਬਾਈ ਸੀਟਾਂ ਲੜ ਰਿਹਾ ਆਪ ਕੇਜਰੀਵਾਲ ਪੂਰੇ ਹਿੰਦੁਸਤਾਨ 'ਚ, ਔਰ ਕਹਿੰਦਾ ਮੈਂ ਇਹ ਕਰ ਦੂੰਗਾ, ਮੈਂ ਉਹ ਕਰ ਦੂੰਗਾ, ਮੈਂ ਇਹ ਫ੍ਰੀ ਕਰ ਦੂੰਗਾ। ਵੀ ਤਾਕਤ ਤਾਂ ਹੋਏ, ਸਰਕਾਰ ਤਾਂ ਬਣਾਓ ਤਾਂ ਗੱਲ ਕਰੋ। ਇੱਥੇ ਬਣਾ ਲਈ ਸਰਕਾਰ, ਅਸੀਂ ਦੇਖ ਲਿਆ ਤੁਹਾਡਾ ਜਾਦੂ, ਸਾਨੂੰ ਨਹੀਂ ਚਾਹੀਦਾ। ਸਾਡੇ ਬੱਚਿਆਂ ਦਾ ਭਵਿੱਖ ਖਰਾਬ ਹੋ ਗਿਆ, ਪੰਜਾਬ ਦਾ ਨੁਕਸਾਨ ਹੋ ਗਿਆ, ਔਰ ਹੱਲੇ ਵੀ ਤੁਸੀਂ ਗੱਲਾਂ ਇਹੋ ਜਿਹੀਆਂ ਕਰਦੇ ਹੋ। ਮੈਨੂੰ ਕੋਈ ਸ਼ੱਕ ਨਹੀਂ ਕਿ ਜੇ ਇਹਨਾਂ ਨੂੰ ਵੋਟਾਂ ਘੱਟ ਪੈਂਦੀਆਂ ਦੇਖਿਆ ਨਾ, ਇਹਨਾਂ ਨੇ ਆਪਣੀਆਂ ਵੋਟਾਂ ਕਾਂਗਰਸ ਪਾਰਟੀ ਨੂੰ ਕਹਿਣਾ। ਅੱਜ ਤਿੰਨੋਂ ਪਾਰਟੀਆਂ, ਅਕਾਲੀ ਦਲ, ਕਾਂਗਰਸ ਔਰ ਆਪ, ਮੇਰੇ ਖਿਲਾਫ ਇਕੱਠੀਆਂ ਹੋ ਗਈਆਂ ਵੀ ਅਸੀਂ ਤਾਂ ਨਵੀਂ ਪਾਰਟੀ ਹੈ, ਸਾਡੇ ਤਾਂ ਕਾਰਿਆਕਰਤਾ ਹੁਣ ਬਣ ਰਹੇ ਨੇ, ਅਸੀਂ ਤਾਂ ਲੋਕਾਂ ਕੋਲ ਜਾਵਾਂਗੇ, ਸਾਡਾ ਹੱਕ ਹੈਗਾ, ਸਾਡਾ ਇੱਕ ਰਿਸ਼ਤਾ ਹੈਗਾ। ਗਾਂਧੀ ਕਿਹਦੇ ਉਹਦੇ ਆਏ ਗਿਆ? ਮੈਂ ਵੀ ਇੱਕ ਵਾਰੀ ਹਾਰੀ ਸੀ, ਮੈਨੇ ਛੱਡਿਆ ਨਹੀਂ। ਉਹ ਵੀ ਹਾਰ ਕੇ ਕਿਹਦੇ ਕੋਲ ਆਇਆ ਇੱਥੇ, ਕਿਹਦੇ ਦੁੱਖ ਸੁੱਖ 'ਚ ਆਇਆ? ਕਹਿੰਦੇ ਮੈਨੇ ਭੋਗਾਂ ਔਰ ਵਿਆਹ 'ਚ ਨਹੀਂ ਜਾਣਾ। ਠੀਕ ਹੈ, ਖੁਸ਼ੀ 'ਚ ਨਾ ਜਾਓ, ਪਰ ਜੇ ਲੋਕ ਤੁਹਾਡੇ ਨਾਲ ਕੰਮ ਕਰਦੇ ਨੇ, ਲੋਕ ਤੁਹਾਡੇ ਘਰ ਦੇ ਪਰਿਵਾਰ ਨੇ, ਤਾਂ ਉਹਨਾਂ ਦੇ ਦੁੱਖ ਦੇ ਵਿੱਚ ਸ਼ਾਮਲ ਨਹੀਂ ਹੋਣਾ, ਇਹ ਬੁਰੀ ਗੱਲ। ਇਹੋ ਜਿਹੀ ਗੱਲ ਕਰਕੇ, ਔਰ ਹੁਣ ਕਿਉਂਕਿ ਗਲਤ ਹੋ ਗਈ, ਹੁਣ ਜਿਹੜੇ ਕਾਂਗਰਸ ਦੇ ਕਾਰਿਆਕਰਤਾ ਨੇ ਨਾ, ਉਹਨੂੰ ਲਿਜਾ ਰਹੇ ਨੇ ਭੋਗਾਂ ਤੇ। ਹੁਣ ਜਾਊਗਾ, ਮਗਰੋਂ ਨਹੀਂ ਦੇਖਣਾ।
ਇਹ ਜਿਹੜੀਆਂ ਗੱਲਾਂ ਨੇ ਨਾ, ਇਹ ਪਾਰਟੀ ਤੋਂ ਉੱਪਰ ਉੱਠ ਕੇ, ਸਿਆਸਤ ਤੋਂ ਉੱਪਰ ਉੱਠ ਕੇ ਇੱਕ ਲੋਕਾਂ ਨਾਲ ਰਿਸ਼ਤਾ ਬਣਦਾ ਹੈ। ਜਦ ਕੋਈ ਰਿਸ਼ਤਾ ਬਣਦਾ ਹੈ ਨਾ, ਤਾਂ ਆਪਾਂ ਆਟੋਮੈਟਿਕਲੀ ਕੰਮ ਕਰੀਦਾ ਕਿ ਇਹ ਮੇਰਾ ਪਰਿਵਾਰ ਹੈ, ਮੈਨੂੰ ਦਿਲਚਸਪੀ ਲੈ ਕੇ ਕੰਮ ਕਰਨਾ ਪਊ, ਚਾਹੇ ਤੁਹਾਡੀ ਪਾਰਟੀ ਨਾਲ ਹੋਣ ਚਾਹੇ ਨਾ ਹੋਣ। ਜਦ ਜ਼ਿੰਮੇਵਾਰੀ ਪੈਂਦੀ ਹੈ ਨਾ, ਤਾਂ ਕੰਮ ਕਰਨਾ ਪੈਂਦਾ। ਔਰ ਹੋਰ ਸ਼ੋਸ਼ੇ ਛੱਡ ਕੇ ਭਗਵੰਤ ਮਾਨ ਨੇ ਜਦ ਕਿਸੇ ਨੇ ਕਿਹਾ ਕਿ ਗੁਰੂ ਸਾਹਿਬ ਦਾ ਵਾਰਾ ਇਸ ਘਰ ਤੇ, ਹੁਕਮਨਾਮਾ ਹੱਥ ਦਾ ਲਿਖਿਆ ਹੋਇਆ ਹੈ ਕਿ ਤੇਰਾ ਘਰ ਮੇਰਾ ਵਸੈ, ਉਹੀ ਸੋਚ ਕੇ ਕਦੀ ਪੰਜਾਬ ਦੇ ਲੋਕਾਂ ਨਾਲ ਅਸੀਂ ਕੋਈ ਇਹੋ ਜਿਹੀ ਗੱਲ ਨਹੀਂ ਕੀਤੀ ਕਿ ਇਹਨਾਂ ਦੇ ਹੱਕ ਦੀ ਗੱਲ ਨਾ ਹੋਏ। ਜਿਹੜੀ ਮਰਜ਼ੀ ਪਾਰਟੀ 'ਚ ਸੀ ਮਹਾਰਾਜਾ ਸਾਹਿਬ, ਚੁਰਾਸੀ 'ਚ ਅਸਤੀਫਾ ਦਿੱਤਾ, ਬਰਨਾਲੇ ਦੀ ਸਰਕਾਰ ਦੇ ਵਿੱਚ ਜਦ ਬਲੈਕ ਥੰਡਰ ਕੀਤਾ ਅਸਤੀਫਾ ਦਿੱਤਾ, ਜਦ ਚੁਰਾਸੀ ਦੇ ਬਾਅਦ ਲੋਕਾਂ ਨੂੰ, ਸਾਡੇ ਬੱਚਿਆਂ ਨੂੰ ਅੰਦਰ ਕੀਤਾ, ਸਿੱਖ ਫੋਰਮ ਬਣਾ ਕੇ ਫ੍ਰੀ ਉਹਨਾਂ ਦੀਆਂ ਜਿਹੜੀਆਂ ਕਾਨੂੰਨੀ ਲੜਾਈਆਂ ਸੀ ਲੜੇ, ਉਹਨਾਂ ਦੇ ਖਾਣੇ ਪਹੁੰਚਾਏ। ਇਹ ਮੈਂ ਤਾਂ ਕਹਿ ਰਹੀ ਹਾਂ ਕਿ ਸਾਡੀ ਨਵੀਂ ਪੀੜ੍ਹੀ ਨੂੰ ਪਤਾ ਨਹੀਂ ਇਤਿਹਾਸ ਦਾ, ਪਤਾ ਹੋਣਾ ਚਾਹੀਦਾ ਹੈ। ਜੋ ਮਰਜ਼ੀ ਬੋਲੀ ਜਾਣ ਸਾਡੇ ਖਿਲਾਫ, ਔਰ ਅਸੀਂ ਕਦੀ ਆਪਣੀ ਬੜਾਈ ਨਹੀਂ ਕੀਤੀ, ਪਰ ਹੁਣ ਟਾਈਮ ਆ ਗਿਆ ਕਿ ਇੱਕ ਵਾਰੀ ਦੱਸਣ ਲਈ ਕਿ ਕਿਉਂ ਸਿਆਸਤ 'ਚ ਹੈ, ਕਿਉਂ ਕਿਹੜੀ ਪਾਰਟੀ 'ਚ ਹੈ, ਕਿ ਜੇ ਸਿਆਸਤ ਕਰਨੀ ਹੈ ਤਾਂ ਲੋਕਾਂ ਦਾ ਭਲਾ ਕਰਨਾ ਹੈ। ਸਾਰੀ ਰਾਤ ਕੰਡੂ ਖੇੜੇ ਦੀਆਂ ਸਰਹੱਦਾਂ ਤੇ ਸਾਰੀ ਰਾਤ ਪਹਿਰਾ ਦਿੱਤਾ ਆਪ ਮਹਾਰਾਜਾ ਸਾਹਿਬ ਨੇ ਕਿ ਸਾਡੇ ਪੰਜਾਬੀ ਬੋਲਣ ਵਾਲੇ ਜਿਹੜੇ ਹਲਕੇ ਹੈ ਹਰਿਆਣੇ 'ਚ ਨਾ ਜਾਣ। ਪਾਣੀਆਂ ਦਾ ਐਕਟ ਲੈ ਕੇ ਆਏ ਸੋਨੀਆ ਗਾਂਧੀ ਨੇ, ਛੇ ਮਹੀਨੇ ਗੱਲ ਨਹੀਂ ਕੀਤੀ ਮਹਾਰਾਜਾ ਸਾਹਿਬ ਨਾਲ, ਕਹਿੰਦੇ ਲਾਣਾ ਲਾ ਦੋ। ਸੋ ਇਹ ਗੱਲਾਂ ਹੁੰਦੀਆਂ ਨੇ ਕਿ ਅਸੀਂ ਕਿਉਂ ਆਏ, ਕਿਉਂ ਲੜ ਰਹੇ ਹਾਂ। ਸਾਡੇ ਵੀ ਬੱਚੇ ਇੱਥੇ ਰਹਿੰਦੇ ਆ, ਅੱਜ ਅਸੀਂ ਹੈਗੇ ਆ, ਕੱਲ ਨੂੰ ਨਹੀਂ ਹੋਣਾ, ਪਰ ਅੱਗੇ ਪੁਸ਼ਤਾਂ ਤਾਂ ਹੋਣਗੀਆਂ, ਉਹਨਾਂ ਦਾ ਵੀ ਭਵਿੱਖ ਬਣਾਉਣਾ ਹੈ, ਉਹ ਵੀ ਸੋਚਣਾ ਹੈ। ਤੁਹਾਨੂੰ ਹੁਣੇ ਦੱਸਿਆ ਕਿ ਕੱਲ ਹੁਣੇ ਦੱਸ ਕੇ ਗਏ ਕਿ ਵਪਾਰੀ ਸਾਰੇ ਤੰਗ ਨੇ। ਕੱਲ ਵੱਡੀ ਮੀਟਿੰਗ ਪਟਿਆਲੇ ਦੇ ਵਿੱਚ ਰੋਡ ਸ਼ੋਅ ਦੇ ਬਾਅਦ ਵਪਾਰੀਆਂ ਨੇ ਰੱਖੀ। ਇੱਕ ਇੱਕ ਵਪਾਰੀ ਕਹਿੰਦੇ ਅਸੀਂ ਤਾਂ ਦੁਖੀ ਹੋ ਗਏ, ਅਸੀਂ ਕੰਮ ਹੀ ਨਹੀਂ ਕਰ ਸਕਦੇ, ਵੀ ਜੇ ਵਪਾਰ ਵੀ ਹਟ ਜਾਏ, ਸਾਰਾ ਕੁਝ ਰੁਲ ਜਾਏ, ਤਾਂ ਪੰਜਾਬ ਰੁਲ ਗਿਆ ਸਾਡਾ।
ਬੱਚਾ ਕੋਈ ਨਹੀਂ ਇੱਥੇ ਰਹਿਣਾ ਚਾਹੁੰਦਾ। ਆਸਟ੍ਰੇਲੀਆ, ਕੈਨੇਡਾ, ਯੂਪੀ, ਇੱਧਰ ਜਾਓ। ਇਹ ਸਾਡਾ ਘਰ ਹੈ, ਸਾਡੀ ਧਰਤੀ ਹੈ, ਗੁਰੂਆਂ ਪੀਰਾਂ ਦੀ ਧਰਤੀ ਹੈ। ਇਹਨੂੰ ਬਚਾ ਕੇ ਰੱਖਣਾ ਹੈ। ਹੱਕ ਤੁਹਾਡਾ ਆਪਣਾ, ਜਿੱਥੇ ਮਰਜ਼ੀ ਵੋਟ ਪਾਓ, ਕਿਸੇ ਦਾ ਹੱਕ ਨਹੀਂ ਰੋਕਣ ਦਾ। ਹੱਕ ਹੈ ਆਪਣੀ ਆਪਣੀ ਗੱਲ ਕਰਨ ਦਾ, ਹੱਕ ਹੈ ਆਪਣਾ ਅੰਦੋਲਨ ਕਰਨ ਦਾ, ਪਰ ਸਾਡਾ ਵੀ ਹੱਕ ਹੈ ਕਿ ਅਸੀਂ ਆ ਕੇ ਤੁਹਾਡੇ ਨਾਲ ਗੱਲ ਕਰੀਏ ਔਰ ਤੁਸੀਂ ਆਪਣੇ ਹੱਕ ਦੇ ਨਾਲ ਇੱਕ ਤਰੀਕ ਨੂੰ ਜਾ ਕੇ ਆਪਣੇ ਭਵਿੱਖ ਲਈ ਆਪਣੀ ਵੋਟ ਪਾਓ। ਸੋ ਬਹੁਤ ਧੰਨਵਾਦ, ਮੇਰਾ ਬਹੁਤ ਹੌਸਲਾ ਬੜਿਆ। ਤੁਹਾਡਾ ਜਿਹੜਾ ਭਰੋਸਾ, ਪ੍ਰੇਮ, ਮੇਰੇ ਦੁੱਖ ਸੁੱਖ ਦੇ ਵਿੱਚ ਸ਼ਾਮਲ, ਇਹ ਮੇਰੀ ਤਾਕਤ ਹੈ, ਇਹ ਮੇਰੀ ਤਾਕਤ ਹੈ। ਇਹ ਤੁਹਾਡੇ ਉੱਤੇ ਵਰਤੂਗੀ ਔਰ ਮੈਂ ਇੰਨਾ ਕਹਿ ਸਕਦੀ ਹਾਂ ਕਿ ਇੱਕ ਮੌਕਾ ਦਿਓ ਕਿ ਪੰਜ ਸਾਲਾਂ ਦੇ ਵਿੱਚ ਮੈਂ ਪੱਚੀ ਸਾਲਾਂ ਨਾਲੋਂ ਜ਼ਿਆਦਾ ਕੰਮ ਕਰਕੇ ਦੇਵਾਂ ਤੁਹਾਨੂੰ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।